ਆਓ ਜੀ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਖੇਡਾਂ ਵਤਨ ਪੰਜਾਬ ਦੀਆਂ 2024-25 ਖੇਡਾਂ ਅਤੇ ਯੁਵਕ ਸੇਵਾਵਾਂ ਵਿਭਾਗ ਪੰਜਾਬ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਸ਼ਹੀਦ ਭਗਤ ਸਿੰਘ ਨਗਰ, ਜਿੱਥੇ ITI ਦੀ ਗਰਾਊਂਡ ਵਿੱਚ ਐਥਲੈਟਿਕਸ, ਕਬੱਡੀ ਲੜਕੀਆਂ ਦੀ ਅਤੇ ਲੜਕਿਆਂ ਦੀ, ਵਾਲੀਬਾਲ, ਫੁੱਟਬਾਲ, ਹਾਕੀ, ਬਹੁਤ ਸਾਰੀਆਂ ਹੋਰ ਗੇਮਾਂ ਅਤੇ ਬੈਡਮਿੰਟਨ ਦੀ ਗੇਮ, ਬੈਡਮਿੰਟਨ ਸਟੇਡੀਅਮ ਨਵਾਂਸ਼ਹਿਰ। ਤੁਹਾਨੂੰ ਅੱਜ ਦਿਖਾਲਦੇ ਹਾਂ ਝਲਕੀਆਂ। ਤੁਸੀਂ ਦੇਖ ਰਹੇ ਹੋ ਫੋਟੋ, ਕਿਵੇਂ ਉਮਰ ਦਰਾਜ ਖਿਡਾਰੀ ਵੀ ਅੱਜ ਨੌਜਵਾਨ ਲੱਗਦੇ ਆ। ਅੰਡਰ 14 ਤੋਂ ਲੈ ਕੇ 70 ਸਾਲ ਤੱਕ ਕੋਈ ਵੀ ਜਿਹੜਾ ਖਿਡਾਰੀ ਹੈ, ਹਰੇਕ ਗੇਮ ਵਿੱਚ ਹਿੱਸਾ ਲੈ ਸਕਦਾ। ਦੋ ਗੇਮਾਂ ਦੇ ਵਿੱਚ ਹਿੱਸਾ ਲੈ ਕੇ ਉਹ ਆਪਣੇ ਜੌਹਰ ਦਿਖਾ ਰਿਹਾ ਹੈ। ਤੁਸੀਂ ਦੇਖ ਰਹੇ ਹੋ, ਪ੍ਰਾਈਜ਼ ਸੈਰਾਮਨੀ ਵੀ ਹੋ ਰਹੀ ਆ। ਕਿਵੇਂ 70-70 ਸਾਲ ਦੇ ਨੌਜਵਾਨ ਆਪਣੇ ਜੌਹਰ ਦਿਖਾ ਰਹੇ। ਬੈਡਮਿੰਟਨ ਹੈ, ਸ਼ਾਟਪੁੱਟ ਹੈ, ਜੈਵਲਨ ਥਰੋ ਹੈ, ਬਹੁਤ ਸਾਰੇ ਖਿਡਾਰੀ, ਈਵਨ ਕਿ ਉਮਰ ਦਰਾਜ ਬੀਬੀਆਂ ਵੀ ਇਸ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਹਿੱਸਾ ਲੈ ਕੇ ਚਾਰ ਚੰਨ ਲਗਾ ਰਹੀਆਂ ਹਨ। ਇਹ ਤੰਦਰੁਸਤੀ ਦਾ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ ਕਿ ਜਿਹੜੇ ਨੌਜਵਾਨ ਖੇਡਾਂ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਹਨ, ਉਹਨਾਂ ਦੇ ਲਈ ਇਹ ਮੌਕਾ ਹੁੰਦਾ ਹੈ। ਉਮਰ ਦਰਾਜ ਲੋਕ ਜਿਹੜੇ ਰਿਟਾਇਰ ਹੋ ਚੁੱਕੇ ਹਨ, ਖੇਡਦੇ ਹਨ, ਚਾਹੇ ਉਹ 100 ਮੀਟਰ ਹੈ, ਚਾਹੇ 3000 ਮੀਟਰ ਰੇਸ ਹੈ, ਚਾਹੇ ਬੈਡਮਿੰਟਨ ਹੈ, ਸ਼ਾਟਪੁੱਟ ਹੈ, ਜੈਵਲਿਨ ਥਰੋ ਹੈ, ਕੋਈ ਵੀ ਗੇਮ ਵਿੱਚ 70 ਸਾਲ ਤੱਕ ਖਿਡਾਰੀ ਹਿੱਸਾ ਲੈ ਕੇ ਆਪਣੇ ਜੌਹਰ ਦਿਖਾ ਰਿਹਾ ਹੈ। ਇਹ ਪੰਜਾਬ ਸਰਕਾਰ ਦਾ ਬਹੁਤ ਹੀ ਵੱਡਾ ਉਪਰਾਲਾ, ਜਿਨ੍ਹਾਂ ਨੇ ਇਹ ਸਾਰੇ ਹੀ ਖਿਡਾਰੀ ਨੂੰ ਮੌਕਾ ਦਿੱਤਾ ਪੰਜਾਬ ਸਰਕਾਰ। ਆਓ ਚੱਲਦੇ ਹਾਂ ਨਵਾਂਸ਼ਹਿਰ ਸਟੇਡੀਅਮ, ਬੈਡਮਿੰਟਨ ਦੀਆਂ ਗੇਮਾਂ ਦੇਖਦੇ ਹਾਂ ਅਤੇ ਹੋਰ ਗੇਮਾਂ ਤੁਹਾਨੂੰ ਮਿਲਾਉਂਦੇ ਹਾਂ। ਉੱਥੇ ਦੇ ਕਨਵੀਨਰ ਸਾਹਿਬ ਸਰਦਾਰ ਰਜਿੰਦਰ ਸਿੰਘ ਗਿੱਲ, ਜੋ ਬੈਡਮਿੰਟਨ ਦੇ ਕਨਵੀਨਰ ਨੇ, ਪ੍ਰਿੰਸੀਪਲ ਸਾਹਿਬ, ਉਹਨਾਂ ਨਾਲ ਵੀ ਤੁਹਾਨੂੰ ਮਿਲਾਵਾਂਗੇ। ਚੱਲਦੇ ਹਾਂ ਨਵਾਂਸ਼ਹਿਰ ਕਨਵੀਨਰ ਸਟੇਡੀਅਮ, ਸ਼੍ਰੀਮਾਨ ਰਜਿੰਦਰ ਸਿੰਘ ਗਿੱਲ ਜੀ, ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ। ਉਹਨਾਂ ਕੋਲੋਂ ਜਾਣਦੇ ਹਾਂ ਵੀ ਕੀ ਕੀ ਇਵੈਂਟ ਆ, ਕੀ ਕੀ ਇਨਾਮ ਆ, ਆਪਾਂ ਉਹਨਾਂ ਕੋਲ ਜਾਣਾਂਗੇ।
ਹਾਂਜੀ ਦੋਸਤੋ, ਅੱਜ ਆਪਾਂ ਖੜੇ ਆਂ ਇੰਡੋਰ ਬੈਡਮਿੰਟਨ ਸਟੇਡੀਅਮ, ਚੰਡੀਗੜ੍ਹ ਰੋਡ, ਨਵਾਂਸ਼ਹਿਰ, ਜਿਹਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ 2024 ਸੀਜ਼ਨ 3 ਚੱਲ ਰਿਹਾ। ਬੜਾ ਅੱਛਾ ਲੱਗ ਰਿਹਾ, ਇੰਜੋਏ ਵੀ ਕਰ ਰਹੇ ਹਾਂ। ਬੇਸ਼ੱਕ ਅਸੀਂ ਆਰਗੇਨਾਈਜ਼ਰ ਹਾਂ, ਮੈਂ ਐਜ਼ ਏ ਕਨਵੀਨਰ ਕੰਮ ਕਰ ਰਿਹਾ ਇਹਦੇ ਵਿੱਚ।
ਇਹ ਟੂਰਨਾਮੈਂਟ ਬਾਕੀ ਟੂਰਨਾਮੈਂਟ ਤੋਂ ਬਹੁਤ ਵੱਖਰਾ ਹੈ। ਪਹਿਲਾਂ ਤਾਂ ਮੈਂ ਐਪਰੀਸ਼ੀਏਟ ਕਰਦਾ ਪੰਜਾਬ ਗੌਰਮੈਂਟ ਨੂੰ, ਉਹਦਾ ਵਧੀਆ ਇੱਕ ਐਫਰਟ ਹੈਗਾ ਖੇਡਾਂ ਵਤਨ ਪੰਜਾਬ ਦੀਆਂ। 14 ਸਾਲ ਤੋਂ ਲੈ ਕੇ 70 ਸਾਲ ਤੱਕ ਦੇ ਜਿਹੜੇ ਖਿਡਾਰੀ ਭਾਗ ਲੈ ਰਹੇ ਨੇ। ਈਵਨ ਇਹਦੇ ਵਿੱਚ 11 ਸਾਲ ਤੋਂ ਵੀ ਆਪਾਂ ਕਹਿ ਦਈਏ 70 ਤੱਕ ਖੇਡ ਰਹੇ ਨੇ। ਔਰ ਮੈਂ ਹੁਣੇ ਹੁਣੇ ਦੇਖ ਰਿਹਾ ਸੀ ਲੇਡੀ ਦਾ ਟੂਰਨਾਮੈਂਟ। ਮੈਂ ਉਹ ਲੇਡੀ ਨੂੰ ਬਹੁਤਾ ਪਹਿਲਾਂ ਖੇਡਦੇ ਦੇਖਿਆ ਨਹੀਂ, ਹਾਊਸ ਵਾਈਫ ਹੈ ਜਦ ਕਿ, ਔਰ ਬਹੁਤ ਅੱਛਾ ਪਲੇ ਕਰ ਰਹੇ ਸੀ। ਤੇ ਬੜਾ ਅੱਛਾ ਲੱਗਦਾ ਜਦੋਂ ਉਹਨਾਂ ਦੇ ਬੱਚੇ ਵੀ ਖੇਡ ਰਹੇ ਤੇ ਮਾਵਾਂ ਵੀ ਖੇਡ ਰਹੀਆਂ ਤੇ ਪੁੱਤਰ ਵੀ ਖੇਡ ਰਹੇ ਤੇ ਉਹਨਾਂ ਦੇ ਫਾਦਰ ਵੀ ਖੇਡ ਰਹੇ। ਇਹਦੇ ਵਿੱਚ ਇਹ ਜਿਹੜਾ ਟੂਰਨਾਮੈਂਟ ਹੈ, ਡਿਸਟ੍ਰਿਕਟ ਸਪੋਰਟਸ ਆਫੀਸਰ ਮਿਸਿਸ ਬੰਦਨਾ ਚੌਹਾਨ ਵੱਲੋਂ ਕਰਵਾਇਆ ਜਾ ਰਿਹਾ, ਉਹ ਸਾਡੇ ਹੈੱਡ ਨੇ। ਸਾਰੀਆਂ ਗੇਮਾਂ ਦਾ ਇਹ ਟੂਰਨਾਮੈਂਟ ਹੈ, ਬਹੁਤ ਉਹ ਇੰਟਰਸਟ ਵੀ ਲੈਂਦੇ ਆ, ਉਹਨਾਂ ਦਾ ਡੀਐਸਓ ਸਾਹਿਬ ਦੇ ਵਿੱਚ ਕੰਮ ਕਰਨ ਦੀ ਇੱਕ ਡੈਡੀਕੇਸ਼ਨ ਵੀ ਹੈ। ਸੋ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵਧਾਈ ਦੇ ਪਾਤਰ ਨੇ, ਜਿੱਥੇ ਉਹ ਇੱਕ ਖਾਣ ਦੇ ਲਈ ਵਧੀਆ ਰਿਫਰੈਸ਼ਮੈਂਟ ਦੇ ਰਹੇ ਨੇ, ਫਰੂਟ ਦੇ ਰਹੇ ਨੇ, ਉੱਥੇ ਨਾਲ ਲੰਚ ਦਾ ਵੀ ਪ੍ਰਬੰਧ ਹੈ। ਵਧੀਆ, ਬਹੁਤ ਸਾਰੇ ਖਿਡਾਰੀ ਜਿਹੜੇ ਵੈਟਰਨ ਤੁਹਾਡੇ ਸਾਹਮਣੇ ਹੁਣੀ ਖੇਡ ਰਹੇ ਆ, ਉਹਨਾਂ ਦੀ 65 ਸਾਲ, 68 ਸਾਲ ਉਮਰ ਹੈ, ਸਾਰੇ ਐਪਰੀਸ਼ੀਏਟ ਕਰ ਰਹੇ ਨੇ। ਪਰ ਮੈਂ ਇਹਦੇ 'ਚ ਇੱਕ ਥੋੜ੍ਹੀ ਜਿਹੀ ਸਲਾਹ ਦੇਣੀ ਚਾਹੂੰਗਾ ਕਿ ਇਹਨੂੰ ਥੋੜ੍ਹਾ ਜਿਹਾ ਹੋਰ ਬੈਟਰ ਕੀਤਾ ਜਾ ਸਕਦਾ। ਇੱਕ ਤਾਂ ਮੌਸਮ ਬਹੁਤਾ ਵਧੀਆ ਨਹੀਂ ਸੀਗਾ, ਬੱਚਿਆਂ ਦੇ ਪੇਪਰ ਵੀ ਸੀਗੇ, ਉਹਦੇ ਨਾਲ ਵੀ ਥੋੜ੍ਹੀ ਜਿਹੀ ਜਿਹੜੀ ਐਂਟਰੀ ਹੈ ਇਫੈਕਟ ਹੋਈ ਹੈ। ਤੇ ਅੱਗੇ ਤੋਂ ਮੈਂ ਸਰਕਾਰ ਨੂੰ ਇਹ ਰਿਕੁਐਸਟ ਕਰਦਾ ਕਿ ਉਹ ਸਤੰਬਰ ਤੋਂ ਬਾਅਦ, ਅਕਤੂਬਰ ਨਵੰਬਰ ਥੋੜ੍ਹਾ ਰਿਲੈਕਸ ਹੈ, ਮੌਸਮ ਵੀ ਬਹੁਤ ਵਧੀਆ, ਉਹਦੇ ਵਿੱਚ ਕਰਾਉਣ ਤੇ ਥੋੜ੍ਹਾ ਬਹੁਤਾ ਪ੍ਰਾਈਜ਼ ਮਨੀ ਜ਼ਰੂਰ ਰੱਖਣ ਇਹਦੇ ਵਿੱਚ, ਸਪੈਸ਼ਲੀ ਬੱਚਿਆਂ ਲਈ ਜਿਹੜੇ 14 ਤੋਂ ਲੈ ਕੇ 21 22 ਸਾਲ ਦੀ ਉਮਰ ਦੇ ਆ, ਤਾਂ ਕਿ ਗੇਮ ਬੈਡਮਿੰਟਨ ਬਹੁਤ ਮਹਿੰਗੀ ਆ। ਅੱਗੇ ਬਰਨਾਲੇ ਸਟੇਟ ਗੇਮ ਖੇਡਣ ਜਾਣਾ, ਕਿੱਟ ਚਾਹੀਦੀ ਹੈ, ਰੈਕਟ ਹੈ, ਸ਼ਟਲ ਕੌਕ ਚਾਹੀਦੀ ਹੈ, ਤੇ ਪ੍ਰਾਈਜ਼ ਮਨੀ ਰੱਖਦੇ ਨੇ ਤਾਂ ਹੋਰ ਬੈਟਰ ਹੋ ਸਕਦਾ।
ਗਿੱਲ ਸਾਹਿਬ, ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ ਹੈ। ਤੁਸੀਂ ਦੱਸਿਆ ਵੀ ਹੋਰ ਵੀ ਗੇਮਾਂ ਚੱਲਦੀਆਂ ਉਧਰ ਆਈਟੀਆਈ ਦੇ ਵਿੱਚ, ਐਥਲੈਟਿਕ ਵਗੈਰਾ, ਕਬੱਡੀ, ਬਹੁਤ ਸਾਰੇ ਫੁੱਟਬਾਲ ਦੀਆਂ ਗੇਮਾਂ ਵੀ ਚੱਲ ਰਹੀਆਂ ਉੱਥੇ।
ਹਾਂਜੀ, ਰੋਜ਼ ਆ। ਹਾਂਜੀ ਜੀ ਸਰ,
ਜਿਹੜਾ ਖਾਣੇ ਦਾ ਅਰੇਂਜਮੈਂਟ ਬਹੁਤ ਵਧੀਆ ਆ, ਉੱਧਰ ਵੀ ਦੇਖ ਕੇ ਆਏ ਆ। ਤੇ ਤੁਸੀਂ ਜਿਹੜੀ ਸਲਾਹ ਦਿੱਤੀ ਆ, ਇੱਕ ਸੁਝਾਅ ਦਿੱਤਾ ਕਿ ਇਸ ਇਵੈਂਟ ਨੂੰ ਹੋਰ ਵਧੀਆ ਬਣਾਉਣ ਲਈ ਜ਼ਿਲ੍ਹਾ ਪੱਧਰੀ ਜਿਹੜਾ ਇਵੈਂਟ ਆ ਉਹਦੇ ਵਿੱਚ ਵੀ ਕੋਈ ਪ੍ਰਾਈਜ਼ ਹੋਣਾ ਚਾਹੀਦਾ, ਜੋ ਪ੍ਰਾਈਜ਼ ਮਨੀ ਹੋਣੀ ਚਾਹੀਦੀ ਆ।
ਬਿਲਕੁਲ ਪ੍ਰਾਈਜ਼ ਮਨੀ, ਹਾਂਜੀ ਹਾਂਜੀ
ਇਹ ਬਹੁਤ ਵਧੀਆ ਸੁਝਾਅ ਆ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਅਕੈਡਮੀਆਂ 'ਚ ਆ ਉਹ ਨਹੀਂ ਪਹੁੰਚ ਪਾਉਂਦੇ, ਕਿਉਂਕਿ ਇੱਥੇ ਸਿਰਫ ਸਰਟੀਫਿਕੇਟ ਔਰ ਮੈਡਲ ਮਿਲਦਾ, ਇਨਕਰੇਜ ਤਾਂ ਹੈਗਾ ਬੱਚਾ।
ਹਾਂਜੀ ਹਾਂਜੀ
ਤੁਸੀਂ ਇਹ ਬਹੁਤ ਵਧੀਆ ਸੁਝਾਅ ਦਿੱਤਾ। ਤੁਸੀਂ ਪੰਜਾਬ ਸਰਕਾਰ ਦਾ ਵੀ ਧੰਨਵਾਦ ਕੀਤਾ। ਇੱਥੇ ਜਿਹੜਾ ਤੁਸੀਂ ਅਰੇਂਜਮੈਂਟ ਬੈਡਮਿੰਟਨ ਸਟੇਡੀਅਮ ਵਿੱਚ ਕੀਤਾ, ਤੁਸੀਂ ਕਨਵੀਨਰ ਹੋ, ਤੁਹਾਨੂੰ ਕੋਈ ਔਕੜ ਆਈ ਜਾਂ ਇਹਦੇ ਵਿੱਚ ਕੋਈ ਹੋਰ ਸੁਧਾਰ ਹੋ ਸਕਦਾ?
ਹਾਂਜੀ।
ਹਾਂਜੀ, ਛੋਟੀਆਂ ਮੋਟੀਆਂ ਔਕੜਾਂ ਤਾਂ ਆਉਂਦੀਆਂ, ਕਿਉਂਕਿ ਅਸੀਂ ਸਵੇਰੋਂ ਆ ਜਾਂਦੇ ਸੀ, ਸਾਨੂੰ ਸ਼ਾਮ ਦੇ 6-7 ਵੱਜਦੇ ਸੀ। ਇੱਕ ਤਾਂ ਲੌਂਗ ਪੀਰੀਅਡ ਹੈਗਾ, ਕਿਉਂਕਿ ਘਰੇ ਬੱਚੇ ਵੀ ਦੇਖਣੇ ਆ, ਲੇਡੀ ਟੀਚਰ ਨੇ ਥੋੜ੍ਹਾ ਦੂਰ ਜਾਣਾ ਹੁੰਦਾ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ, ਥੋੜ੍ਹੀਆਂ ਪ੍ਰੋਬਲਮਸ ਆਉਂਦੀਆਂ। ਪਰ ਇਹ ਹੈ ਵੀ ਸਾਡਾ ਗੇਮ ਦੇ ਨਾਲ ਪਿਆਰ ਹੈ ਆਪਣਾ। ਤੁਸੀਂ ਵੀ ਸਪੋਰਟਸਮੈਨ ਹੋ ਓਂਕਾਰ ਜੀ, ਬਹੁਤ ਦੇਰ ਤੋਂ ਕਵਰੇਜ ਕਰਦੇ ਹੋ ਸਪੋਰਟਸ ਦੀ, ਤੁਸੀਂ ਵੀ ਵਧਾਈ ਦੇ ਪਾਤਰ ਹੋ। ਪ੍ਰੋਬਲਮਸ ਆਉਂਦੀਆਂ ਨੇ, ਪਰ ਸਪੋਰਟਸ ਨਾਲ ਪਿਆਰ ਕਰਕੇ ਬਹੁਤਾ ਉਹ ਪਿੰਚ ਨਹੀਂ ਕਰਦੀਆਂ। ਤੇ ਪਰ ਮੈਂ ਇਹ ਜ਼ਰੂਰ ਚਾਹੁੰਦਾ ਵੀ ਖਿਡਾਰੀਆਂ ਦੇ ਲਈ ਹੋਰ ਜਿਹੜੀ ਕਿੱਟ ਵਗੈਰਾ, ਰੈਕਟਸ, ਪੰਜਾਬ ਗੌਰਮੈਂਟ ਇਹਦੇ 'ਚ ਹੈਲਪ ਕਰੇ, ਕਿਉਂਕਿ ਬੱਚਿਆਂ 'ਚ ਸਾਡੇ 'ਚ ਬਹੁਤ ਟੈਲੈਂਟ ਹੈ, ਉਹਨਾਂ ਦੇ ਵਿੱਚ ਸਕਿੱਲ ਦੀ ਕਮੀ ਨਹੀਂ, ਪਰ ਗੇਮ ਗੇਮ 'ਤੇ ਡਿਪੈਂਡ ਕਰਦਾ। ਦੂਸਰੀਆਂ ਗੇਮਾਂ ਫੁੱਟਬਾਲ, ਕਬੱਡੀ ਹੈ, ਲਗਭਗ ਸਰ ਜਾਂਦਾ। ਇਹਦੇ ਵਿੱਚ ਇਕਵਿਪਮੈਂਟ ਸਾਡਾ ਬਹੁਤ ਮਹਿੰਗਾ। ਇਹਦੇ ਵਿੱਚ ਸਰਕਾਰ, ਮੈਂ ਚਾਹੁੰਦਾ ਵੀ ਆਪਣਾ ਜਿੱਦਾਂ ਮੈਂ ਪਹਿਲਾਂ ਵੀ ਕਿਹਾ ਕਿ ਪ੍ਰਾਈਜ਼ ਮਨੀ ਹੈ, ਉਹਦੇ ਨਾਲ ਸਪੋਰਟਸ ਦੇ ਲਈ ਸ਼ਟਲਕੌਕਸ ਤੇ ਰੈਕਟਸ ਦੇ ਦੇਣ।
ਜੀ ਜੀ
ਉਹ ਹੋਰ ਵੀ ਸੋਨੇ ਤੇ ਸੁਹਾਗਾ। ਪੰਜਾਬ ਬਹੁਤ ਅੱਛਾ ਕਰ ਰਿਹਾ ਨੈਸ਼ਨਲ ਲੈਵਲ 'ਤੇ ਤੇ ਇੰਟਰਨੈਸ਼ਨਲ ਲੈਵਲ 'ਤੇ ਵੀ ਤੁਸੀਂ ਦੇਖਿਆ ਕਿ ਓਲੰਪਿਕ ਸਾਡੇ ਅੱਛੇ ਮੈਡਲ ਨੇ, ਤੇ ਇਹਨੂੰ ਥੋੜ੍ਹਾ ਥੋੜ੍ਹਾ ਧਿਆਨ ਦੇ ਕੇ ਹੋਰ ਬੈਟਰ ਕੀਤਾ ਜਾ ਸਕਦਾ।
ਤੁਸੀਂ ਸਰ ਹੋਰ ਵੀ ਇਸ ਸਟੇਡੀਅਮ ਵਿੱਚ ਗੇਮਾਂ ਕਰਾਉਂਦੇ ਹੋ, ਪਿੱਛੇ ਗੇਮਾਂ ਕਰਵਾਈਆਂ, ਉਹਦੇ ਵਿੱਚ ਨੈਸ਼ਨਲ ਲੈਵਲ ਦੇ ਖਿਡਾਰੀ ਆਏ ਸੀ ਦੂਰ ਦੂਰ ਤੋਂ।
ਹਾਂਜੀ,
ਤੁਸੀਂ ਅਕਸਰ ਇੱਥੇ ਜੁੜੇ ਰਹਿੰਦੇ ਆ। ਕੀ ਇਹ ਸਟੇਡੀਅਮ ਦੀ ਹਾਲਤ ਮੈਂ ਤੁਹਾਨੂੰ ਦਿਖਾਲਾਂ, ਕੀ ਇਹ ਸਫੀਸ਼ੀਐਂਟ ਹੈਗਾ ਇੱਦਾਂ ਟੂਰਨਾਮੈਂਟ ਕਰਨ ਲਈ? ਇਹਦੇ ਵਿੱਚ ਵੀ ਸੁਧਾਰ ਚਾਹੀਦਾ ਕੋਈ?
ਨਹੀਂ, ਸਫੀਸ਼ੀਐਂਟ ਤਾਂ ਨਹੀਂ ਹੈਗਾ, ਕਿਉਂਕਿ ਇਹਦੇ 'ਚ ਏਜ ਗਰੁੱਪ ਬਹੁਤ ਹੈਗੇ ਨੇ, ਕੋਰਟ 3 ਹੈ ਤੇ ਬਾਕੀ ਵਧੀਆ ਹੈ, ਪਰ ਇਸ ਟਾਈਮ ਇਹ ਰਿਪੇਅਰ ਦੀ ਮੰਗ ਕਰਦਾ ਹੈ ਨਾ। ਹੁਣ ਅੱਜ ਬਾਰਿਸ਼ ਹੋਈ ਤਾਂ ਪਾਣੀ ਵੀ ਲੀਕੇਜ ਦੀ ਸੀਗੀ ਥੋੜ੍ਹੀ ਪ੍ਰੋਬਲਮ ਆ।
ਜੀ,
ਜਿਹੜਾ ਪਿਛਲਾ ਕੋਰਟ ਤੁਸੀਂ ਦੇਖ ਰਹੇ ਆ, ਇਹਦੀ ਰਿਪੇਅਰ ਹੋਣ ਦੀ ਲੋੜ ਹੈ।
ਜੀ ਜੀ
ਇਹਨੂੰ ਥੋੜ੍ਹਾ ਜਿਹਾ, ਥੋੜ੍ਹਾ ਨਹੀਂ, ਜਿੱਦਾਂ ਵਾਸ਼ਰੂਮ ਹੈ ਉੱਥੇ ਵੀ ਰਿਪੇਅਰ ਦੀ ਲੋੜ ਹੈਗੀ ਆ ਇਸ ਟਾਈਮ। ਜੇ ਪੰਜਾਬ ਗੌਰਮੈਂਟ ਇਹਨੂੰ, ਵੈਸੇ ਇਹਨੂੰ ਅੱਛੀ ਗ੍ਰਾਂਟ ਦੀ ਲੋੜ ਆ। ਤੇ ਮੈਂ ਤਾਂ ਇਹ ਵੀ ਚਾਹੁੰਦਾ ਪਲੇਅਰ ਇੰਨੇ ਖੇਡ ਰਹੇ, ਜਿੱਦਾਂ ਪਿੱਛੇ ਸਟੇਜ ਹੈ, ਇਹਨੂੰ ਤੋੜ ਕੇ ਇੱਕ ਕੋਰਟ ਬਣਾਇਆ ਜਾਵੇ। ਉਹ ਪਰਲੇ ਪਾਸੇ ਪੌੜੀਆਂ ਨੇ ਤੇ ਵਾਸ਼ਰੂਮ ਦੀ ਹਾਲਤ ਬਹੁਤ ਮਾੜੀ ਹੈ, ਉਹਦੀ ਜਿਹੜੀ ਆਊਟਗੋਇੰਗ ਨਹੀਂ ਹੈਗੀ, ਉਹਨੂੰ ਤੋੜ ਕੇ ਉੱਥੇ ਇੱਕ ਕੋਰਟ ਬਣਾਇਆ ਜਾਵੇ।
ਜੀ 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 ਸਰ।
ਤੇ ਲੋੜ ਹੈਗੀ ਹੈ ਇਹਨਾਂ ਚੀਜ਼ਾਂ ਦੀ। ਜੇ ਹੋ ਜੇ ਤਾਂ ਮੇਰਾ ਖਿਆਲ ਹੈ ਵੀ ਦੁਆਬੇ ਦੇ ਵਿੱਚ ਇਹ ਅੱਛਾ, ਕਿਉਂਕਿ ਪੰਜਾਬ ਦੇ ਵਿੱਚ ਇੱਕ ਹੰਸਰਾਜ ਸਟੇਡੀਅਮ ਹੈ ਜਿਹੜਾ ਪੂਰਾ ਮੇਨਟੇਨਡ ਹੈ, ਤੇ ਸ਼ਾਇਦ ਹੀ ਇੱਕ ਦੋ ਹੋਰ ਹੋਣ।
ਜੀ ਜੀ
ਬਰਨਾਲੇ ਵਾਲਾ ਅੱਛਾ ਕਿਉਂਕਿ ਨਵਾਂ ਹੈ, ਇਹ ਪੁਰਾਣਾ ਹੈ, ਇਹਨੂੰ ਮੇਨਟੇਨੈਂਸ ਦੀ ਲੋੜ ਹੈ।
ਇਸ ਸਟੇਡੀਅਮ ਦੀ ਦੇਖ ਰੇਖ ਹੁਣ ਕੌਣ ਕਰ ਰਿਹਾ? ਤੇ
ਇਸ ਟਾਈਮ ਸਾਡੇ ਜਿਹੜੇ DSO ਸਾਹਿਬ ਉਹ ਕਰ ਰਹੇ ਨੇ, ਡਿਸਟ੍ਰਿਕਟ ਬੈਡਮਿੰਟਨ ਐਸੋਸੀਏਸ਼ਨ ਹੈ, ਉਹ ਕੇਅਰ ਕਰ ਰਹੀ ਹੈ, ਉਹ ਆਪਣੇ ਲੈਵਲ 'ਤੇ ਵਧੀਆ ਐਫਰਟ ਕਰ ਰਹੇ ਆ, ਉਹਨਾਂ ਦੇ ਐਫਰਟ 'ਚ ਕਮੀ ਨਹੀਂ, ਪਰ ਜਿਹੜੀ ਇਹ ਗ੍ਰਾਂਟ ਦੀ ਲੋੜ ਆ, ਗ੍ਰਾਂਟ ਉਹਨਾਂ ਕੋਲੇ ਬੈਡਮਿੰਟਨ ਦੇ ਲਈ ਨਹੀਂ ਹੈਗੀ, ਔਰ ਜੇ ਨਾ ਹੋਈ ਤਾਂ ਇਹਦੀ ਹਾਲਤ ਹੋਰ ਖਸਤਾ ਹੋ ਜਾਣੀ।
ਜੀ ਜੀ ਆ ਕੋਰਟ ਵੀ ਤਿੰਨ ਆ ਸਿਰਫ, ਕੋਰਟ ਜ਼ਿਆਦਾ ਚਾਹੀਦੇ ਆ, ਘੱਟੋ ਘੱਟ ਪੰਜ ਕੋਰਟ ਤਾਂ ਚਾਹੀਦੇ ਹੀ ਆ।
ਹਾਂਜੀ ਹਾਂਜੀ। ਇਹ ਦੇਖੋ, ਜਿਸ ਟਾਈਮ 'ਚ ਬਣਿਆ ਸੀ, ਅੱਜ ਤੋਂ 35-40 ਸਾਲ ਪਹਿਲਾਂ ਦਾ ਬਣਿਆ ਹੋਇਆ, ਉਦੋਂ ਤਿੰਨ ਕੋਰਟ ਸਫੀਸ਼ੀਐਂਟ ਹੁੰਦੇ ਸੀ, ਕਿਉਂਕਿ ਬੈਡਮਿੰਟਨ ਦਾ ਉਦੋਂ ਇੰਨਾ ਕਲਚਰ ਨਹੀਂ ਸੀ।
ਜੀ ਜੀ ਹਾਂਜੀ,
ਹੁਣ ਵਰਲਡ ਦੇ ਵਿੱਚ ਚਾਈਨਾ ਤੋਂ ਬਾਅਦ ਇੰਡੀਆ ਦੇ ਵਿੱਚ ਸਭ ਤੋਂ ਵੱਧ ਬੈਡਮਿੰਟਨ ਖੇਡੀ ਜਾ ਰਹੀ ਹੈ।
ਬਿਲਕੁਲ ਬਿਲਕੁਲ।
ਇਸ ਕਰਕੇ ਇੱਥੇ 5 ਤੋਂ 6 ਕੋਰਟ ਚਾਹੀਦੇ ਆ, 5 ਬਣ ਸਕਦੇ ਆ, 3 ਹੈਗੇ, 2 ਹੋਰ ਬਣ ਸਕਦੇ ਆ। ਸੋ ਮਨੀ ਦੀ ਲੋੜ ਹੈਗੀ ਇੱਥੇ।
ਖਿਡਾਰੀਆਂ ਦੇ ਲਈ ਕੋਈ ਫਸਟ ਏਡ ਦਾ ਤੁਸੀਂ ਅਰੇਂਜਮੈਂਟ ਰੱਖਿਆ, ਕੋਈ ਸੱਟ ਚੋਟ ਲੱਗਦੀ, ਕਿਉਂਕਿ ਇਹ ਗੇਮ ਬੜੀ ਟਫ ਆ?
ਹਾਂਜੀ ਹਾਂ, ਅਸੀਂ ਛੋਟਾ ਮੋਟਾ ਉਹਨਾਂ ਦੇ ਲਈ ਰੱਖਿਆ, ਜਿੱਦਾਂ ਕਿਸੇ ਨੂੰ ਕੋਈ ਪੇਨ ਹੈਗੀ, ਪੇਨ ਕਿਲਰ ਰੱਖੀ ਹੈ, ਜੇ ਕਿਤੇ ਕੋਈ ਛੋਟੀ ਮੋਟੀ ਇੰਜਰੀ ਹੋ ਜਾਏ ਉਹਦੇ ਲਈ ਅਸੀਂ ਟੇਪ ਬੈਂਡੇਡ ਰੱਖੀਆਂ ਹੋਈਆਂ, ਡੈਟੋਲ ਰੱਖੀ ਹੋਈ ਹੈ। ਤੇ ਪਰ
ਟੋਟਲ ਕਿੰਨੇ ਖਿਡਾਰੀ ਇਸ ਬੈਡਮਿੰਟਨ ਗੇਮ ਵਿੱਚ ਕਿੰਨੇ ਖਿਡਾਰੀ ਸ਼ਾਮਲ ਹੋਏ ਸਾਰੇ ਟੋਟਲ?
ਓਂਕਾਰ ਜੀ, ਇਹਦੇ ਵਿੱਚ ਮੈਂ ਦੱਸਿਆ ਵੀ 8-9 ਸਾਲ ਦੀ ਉਮਰ ਤੋਂ ਲੈ ਕੇ 70 ਸਾਲ ਦੀ ਉਮਰ ਦੇ ਖਿਡਾਰੀ ਨੇ। ਲਗਭਗ 125 ਖਿਡਾਰੀ ਹੈ, ਉਹਨਾਂ ਨੇ ਪਾਰਟਿਸਿਪੇਸ਼ਨ ਕੀਤੀ ਹੈ, ਇਵਨ ਲੜਕੀਆਂ ਦੀ। ਇਸ ਤੋਂ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਲੇਡੀ ਨੇ ਪਾਰਟਿਸਿਪੇਟ ਕੀਤਾ, ਜਿਹੜੀਆਂ 50 ਪਲੱਸ ਹੈ, 60 ਪਲੱਸ ਹੈ, ਲੇਡੀ ਦੀ ਪਾਰਟਿਸਿਪੇਸ਼ਨ ਅੱਛੀ ਹੈਗੀ ਹੈ।
ਸੋ ਬਹੁਤ ਵਧੀਆ ਲੱਗਿਆ ਸਰ ਤੁਹਾਡੇ ਨਾਲ ਗੱਲ ਕਰਕੇ। ਔਰ ਤੁਸੀਂ ਪਹਿਲਾਂ ਤੋਂ ਹੀ ਬੜੇ ਇਸ ਗੇਮ ਦੇ ਪ੍ਰਤੀ ਸਮਰਪਿਤ ਹੋ ਤੇ ਹਰ ਵਾਰੀ ਤੁਸੀਂ ਕੋਈ ਵੀ ਇਵੈਂਟ ਹੋਵੇ ਇੱਥੇ ਤਾਂ ਤੁਸੀਂ ਮੋਹਰੇ ਹੋ ਕੇ ਕਰਵਾਉਂਦੇ ਆ। ਤੇ ਚੈਨਲ ਵੱਲੋਂ ਵੀ ਤੁਹਾਡੇ ਲਈ ਦੁਆਵਾਂ ਤੇ
Thank you sir, thank you. ਮੈਂ ਆਪਣੇ ਟੀਚਰ ਦਾ ਬੜਾ ਸ਼ੁਕਰਗੁਜ਼ਾਰ ਹਾਂ ਓਂਕਾਰ ਜੀ, ਜਿਨ੍ਹਾਂ ਨੇ ਸਾਨੂੰ ਬੈਡਮਿੰਟਨ ਦੇ ਨਾਲ ਜੋੜਿਆ। ਮਾੜੀਆਂ ਗੱਲਾਂ ਤੋਂ ਹਮੇਸ਼ਾ ਹੀ ਦੂਰ ਰਹੇ ਅਸੀਂ। ਤੇ ਮੈਨੂੰ ਇਹ ਲੱਗਦਾ ਹੈ ਓਂਕਾਰ ਜੀ, ਮੇਰੀ ਵੀ ਇੱਕ ਡਿਊਟੀ ਹੈ ਕਿ ਮੈਂ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਵਾਂ, ਜਿਹੜੀ ਉਹਨਾਂ ਦੇ ਵਿੱਚ ਇੰਨੀ ਐਨਰਜੀ ਹੈ ਉਹਨੂੰ ਚੈਨਲਾਈਜ਼ ਕਰਾਂ ਤੇ ਉਹ ਬੈਡਮਿੰਟਨ ਦੇ ਵਿੱਚ ਪਾਰਟਿਸਿਪੇਟ ਕਰਨ ਤੇ ਆਪਣੇ ਮਾਪਿਆਂ ਦਾ, ਦੇਸ਼ ਦਾ, ਸਕੂਲ ਦਾ ਨਾਂ ਰੋਸ਼ਨ ਕਰਨ ਤੇ ਹਮੇਸ਼ਾ ਤੰਦਰੁਸਤ ਰਹਿਣ, ਮੇਰੀ ਦੁਆ ਹੈ ਇਹ।
ਜੀ ਜੀ। ਜੀ, ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਰ ਤੁਹਾਡਾ। Thank you.
ਬੇਟਾ, ਪੂਰੀ ਪੂਰੀ ਨਹੀਂ, ਸਾਈਡ ਤੇ ਜਗ੍ਹਾ ਨਾ ਛੱਡੀ, ਥੋੜ੍ਹਾ ਜਿਹਾ ਅੱਗੇ।
ਆਓ ਤੁਹਾਨੂੰ ਮਿਲਾਉਂਦੇ ਹਾਂ, ਬਹੁਤ ਹੀ ਵਧੀਆ ਸੁਭਾਅ ਇਹਨਾਂ ਦਾ। ਤੁਹਾਨੂੰ ਉਹ ਦੱਸਣਗੇ ਆਪਣਾ ਨਾਮ ਤੇ ਕਿਹੜੇ ਇਵੈਂਟ ਵਿੱਚ ਜਿੱਤ ਕੇ ਆਏ ਆ। ਹਾਂਜੀ, ਤੁਸੀਂ ਕਿਹੜਾ ਇਵੈਂਟ ਜਿੱਤਿਆ? ਤੁਹਾਡਾ ਕੀ ਨਾਮ ਹੈ?
41 to 50। ਮੇਰਾ ਨਾਮ ਕੁਲਵਿੰਦਰ ਕੌਰ ਹੈ। ਵੈਸੇ ਮੈਂ ਹੈਂਡਬਾਲ ਇੰਟਰਨੈਸ਼ਨਲ ਪਲੇਅਰ ਹੂੰ ਤੇ
ਅੱਜ ਬੈਡਮਿੰਟਨ।
ਫਿਜ਼ੀਕਲ ਦੀ ਪੋਸਟ ਹੋਣ ਕਰਕੇ ਮੈਨੂੰ ਬੈਡਮਿੰਟਨ ਖੇਡਣ ਦਾ ਮੌਕਾ ਮਿਲਿਆ ਤੇ ਅੱਜ ਮੈਂ ਸੈਕੰਡ ਪੋਜੀਸ਼ਨ ਸਿਕਿਉਰ ਕੀਤੀ ਆ।
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ। ਤੁਸੀਂ ਆਲਰਾਊਂਡਰ ਹੋ, ਕਿਉਂਕਿ ਤੁਹਾਡੀ ਗੇਮ ਤਾਂ ਹੈਂਡਬਾਲ ਆ ਤੇ ਅੱਜ ਤੁਸੀਂ ਬੈਡਮਿੰਟਨ ਦੇ ਵਿੱਚ ਵੀ ਸਿਲਵਰ ਮੈਡਲ ਜਿੱਤਿਆ।
ਸਰ, ਮੈਂ ਬੈਡਮਿੰਟਨ ਦੇ ਵਿੱਚ ਨੈਸ਼ਨਲ ਮਾਸਟਰ ਗੇਮਸ ਵੀ ਖੇਡੀਆਂ ਆ।
ਵਤਨ ਪੰਜਾਬ। ਕਿਆ ਬਾਤ ਹੈ ਜੀ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
Thank you sir.
ਆਓ ਜੀ, ਤੁਹਾਨੂੰ ਹੁਣ ਇੱਕ ਹੋਰ ਲੇਡੀਜ਼ ਜਿਹੜੇ ਹੁਣੇ ਹੁਣੇ ਤਗਮਾ ਜਿੱਤ ਕੇ ਆਏ ਆ, ਦੇਖੋ ਉਹਨਾਂ ਨੇ ਗਲ ਵਿੱਚ ਗੋਲਡ ਮੈਡਲ ਪਾਇਆ ਹੋਇਆ, ਖੇਡਾਂ ਵਤਨ ਪੰਜਾਬ। ਆਪਾਂ ਜਾਣਦੇ ਉਹਨਾਂ ਕੋਲੋਂ ਉਹਨੇ ਕਿਹੜਾ ਇਵੈਂਟ ਜਿੱਤਿਆ। ਹਾਂਜੀ ਭੈਣ ਜੀ, ਤੁਸੀਂ ਕਿਹੜਾ ਇਵੈਂਟ ਜਿੱਤਿਆ ਤੇ ਆਪਣੇ ਬਾਰੇ ਦੱਸੋ।
ਮੇਰਾ ਨਾਮ ਨੀਨੂ ਕੁਮਾਰੀ ਜੀ, ਮੈਂ ਮੁਕੰਦਪੁਰ ਤੋਂ ਹਾਂ ਤੇ ਮੈਂ 31 to 48 age category 'ਚ ਗੋਲਡ ਮੈਡਲ ਜਿੱਤਿਆ।
ਵਾਹ ਜੀ ਵਾਹ, ਬਹੁਤ ਬਹੁਤ ਵਧਾਈਆਂ। ਤੁਸੀਂ ਪਹਿਲਾਂ ਵੀ ਖੇਡਦੇ ਰਹੇ ਆ?
ਹਾਂਜੀ।
ਇਹ ਕਿੰਨਵਾਂ ਮੈਡਲ ਤੁਹਾਡਾ?
ਯਾਦ ਨਹੀਂ।
ਬਹੁਤ ਜ਼ਿਆਦਾ ਜਿੱਤ ਚੁੱਕੇ ਆ ਨਾ।
ਹਾਂਜੀ।
ਤਾਂ ਤੁਹਾਡਾ ਸੁਭਾਅ ਹੀ ਬਹੁਤ ਵਧੀਆ ਹੈ, ਤੁਸੀਂ ਇੱਥੇ ਨਾਲ ਮੈਨੇਜਮੈਂਟ ਵੀ ਕਰਦੇ ਆ।
ਹਾਂਜੀ।
ਤੇ ਬਹੁਤ ਵਧੀਆ ਲੱਗਿਆ। ਬਹੁਤ ਬਹੁਤ thank you ਜੀ, ਧੰਨਵਾਦ।
Sir, thank you, thank you.
ਦੇਖੋ ਕਿਵੇਂ 70 ਸਾਲ ਦੇ ਉਮਰ ਦਰਾਜ, ਜਿਹਨੂੰ ਆਪਾਂ ਨੌਜਵਾਨ ਖਿਡਾਰੀ ਕਹਿ ਸਕਦੇ ਹਾਂ, ਆਪਣਾ ਜੌਹਰ ਕਰ ਰਹੇ। ਇਹ ਅੰਡਰ 15, 51 ਪਲੱਸ ਤੋਂ 60 ਸਾਲ ਤੱਕ ਦੇ ਖਿਡਾਰੀਆਂ ਦਾ ਬੈਡਮਿੰਟਨ ਟੂਰਨਾਮੈਂਟ ਹੋ ਰਿਹਾ, ਜਿਹਦੇ ਵਿੱਚ ਨਵਾਂਸ਼ਹਿਰ ਤੋਂ ਸੁਖਵੀਰ ਸਿੰਘ ਨੇ ਅਤੇ ਉਹਨਾਂ ਦੇ ਨਾਲ ਚੰਡੀਗੜ੍ਹ ਤੋਂ ਓਮਕਾਰ ਸਿੰਘ ਨੇ ਬੈਡਮਿੰਟਨ ਦੇ ਵਿੱਚ 51 ਸਾਲ ਤੋਂ ਲੈ ਕੇ 60 ਸਾਲ ਤੱਕ ਇਹ ਬੈਡਮਿੰਟਨ ਦਾ ਲੀਗ ਮੈਚ ਚੱਲ ਰਿਹਾ। ਕਿਵੇਂ ਪੰਜਾਬ ਗੌਰਮੈਂਟ ਨੇ ਇਹ ਉਪਰਾਲਾ ਕਰਕੇ ਹਰ ਸਾਲ ਖੇਡਾਂ ਵਤਨ ਪੰਜਾਬ ਦੀਆਂ ਦੇ ਨਾਲ ਰੌਣਕਾਂ ਲਾਈਆਂ ਹੋਈਆਂ। ਤੁਸੀਂ ਦੇਖ ਰਹੇ ਹੋ SORSTV, ਸਬਸਕ੍ਰਾਈਬ ਵੀ ਕਰਦੇ ਰਹੋ ਤੇ ਦੇਖਦੇ ਰਹੋ SORSTV। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਹੋਰ ਵੀ ਮੁਕਾਬਲੇ।
11.
ਆਹ ਮੁਕਾਬਲਾ ਜਿਹੜਾ ਬੈਡਮਿੰਟਨ ਦਾ ਚੱਲ ਰਿਹਾ, ਉਹਦੇ ਵਿੱਚ ਹਰਬਲਾਸ ਬੱਦਣ ਜੋ 60 ਪਲੱਸ ਨੇ, 60 ਸਾਲ ਤੋਂ ਉੱਪਰ ਨੇ, ਲਗਭਗ 65 ਸਾਲ 64 ਸਾਲ ਦੀ ਉਮਰ ਹੋਏ, ਉਹਨਾਂ ਦੇ ਨਾਲ ਡਾਕਟਰ ਇੰਦਰ ਮੋਹਨ ਜੀ ਨੇ ਜੋ 60 ਸਾਲ ਇਵੈਂਟ ਵਿੱਚ ਭਾਗ ਲੈ ਰਹੇ ਨੇ। ਆਹ ਹੋਰ ਦੇਖੋ, ਇਹ ਗੇਮ ਚੱਲ ਰਹੀ ਹੈ ਜੀ 41 ਪਲੱਸ, 40 ਸਾਲ ਤੋਂ ਉੱਪਰ, ਰੋਹਿਤ ਅਰੋੜਾ, ਉਹਨਾਂ ਦੇ ਨਾਲ ਹੋਰ ਖਿਡਾਰੀ, ਬਹੁਤ ਵਧੀਆ ਮੁਕਾਬਲਾ ਹੋ ਰਿਹਾ। ਬੈਡਮਿੰਟਨ ਦੇ ਵਿੱਚ ਬਹੁਤ ਹੀ ਚਾਵਾਂ ਦੇ ਨਾਲ ਸਾਰਿਆਂ ਨੇ ਸ਼ਿਰਕਤ ਕੀਤੀ। ਲਓ ਤੁਹਾਨੂੰ ਲੰਗਰ 'ਚ ਵੀ ਲੈ ਕੇ ਚੱਲਦੇ ਹਾਂ, ਜਿੱਥੇ ਪੰਜਾਬ ਸਰਕਾਰ ਨੇ ਬਹੁਤ ਵਧੀਆ ਖਾਣੇ ਦਾ ਅਰੇਂਜਮੈਂਟ ਕਰਕੇ ਖਿਡਾਰੀਆਂ ਦੇ ਲਈ ਬੜਾ ਉਪਰਾਲਾ ਕੀਤਾ ਸੀ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਮੈਡਲ, ਸਰਟੀਫਿਕੇਟ ਵੰਡੇ ਗਏ, ਤੁਸੀਂ ਦੇਖੇ ਹੋ ਤਸਵੀਰਾਂ ਵਿੱਚ, ਤੇ ਹੁਣ ਤੁਹਾਨੂੰ ਦਿਖਾਲਦੇ ਹਾਂ ਬਹੁਤ ਵਧੀਆ ਖਾਣਾ ਜੋ ਖਿਡਾਰੀਆਂ ਲਈ ਪੰਜਾਬ ਸਰਕਾਰ ਵੱਲੋਂ ਅਰੇਂਜਮੈਂਟ ਕੀਤਾ ਗਿਆ। ਬਣਾਉਣ ਵਾਲੇ ਵੀ ਬੜੇ ਸਲੀਕੇ ਦੇ ਨਾਲ, ਬੜਾ ਹੀ ਸਵਾਦਿਸ਼ਟ ਖਾਣਾ ਸੀ, ਅਸੀਂ ਵੀ ਖਾ ਕੇ ਦੇਖਿਆ। ਸੋ ਕਿਵੇਂ ਸਟਾਫ ਮੈਂਬਰ ਅਤੇ ਖਿਡਾਰੀ ਖਾਣੇ ਦਾ ਲੁਤਫ ਲੈ ਰਹੇ ਆ। ਇੱਕ ਪਾਸੇ ਖਾਣਾ ਹਲਵਾਈਆਂ ਵੱਲੋਂ ਬਣਾਇਆ ਜਾ ਰਿਹਾ, ਬੜਾ ਵਧੀਆ ਅਰੇਂਜਮੈਂਟ ਕੀਤਾ ਗਿਆ। ਇਹ ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਅਤੇ ਪੰਜਾਬ ਸਰਕਾਰ ਵਧਾਈ ਦੀ ਪਾਤਰ ਹੈ। ਇਸੇ ਤਰ੍ਹਾਂ ਹਰ ਸਾਲ ਪੰਜਾਬ ਸਰਕਾਰ ਨਵੇਂ ਨਵੇਂ ਖਿਡਾਰੀਆਂ ਨੂੰ ਮੌਕਾ ਦਿੰਦੀ ਹੈ। ਦੇਖੋ, ਤੁਸੀਂ ਦੇਖ ਰਹੇ ਹੋ ਲੰਗਰ। ਇਸੇ ਤਰ੍ਹਾਂ SORSTV ਦੇਖਦੇ ਰਹੋ ਅਤੇ ਸਬਸਕ੍ਰਾਈਬ ਕਰਦੇ ਰਹੋ। ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਪੂਰੀ ਵੀਡੀਓ ਦੇਖ ਕੇ ਆਪਣੀ ਹਾਜ਼ਰੀ ਲਗਵਾਈ। ਬਹੁਤ ਬਹੁਤ ਧੰਨਵਾਦ।